ਦੋਸਤੋ, ਜੇ ਤੁਹਾਡਾ Work Permit expire ਹੋਣ ਤੇ ਆ ਤੇ ਤੁਸੀਂ ਵੀ ਹੋਰ ਟਾਈਮ ਬਾਏ ਕਰਨਾ ਚਾਹੁੰਦੇ ਹੋ, ਕਿਉਂਕਿ ਪਰਮਾਨੈਂਟ ਰੈਜ਼ੀਡੈਂਸੀ ਦਾ ਹਜੇ ਕੋਈ ਵਸੀਲਾ ਨਹੀਂ ਹੋਇਆ, canada 'ਚ ਰਹਿਣਾ ਚਾਹੁੰਦੇ ਹੋ, ਪਰਮਾਨੈਂਟ ਰੈਜ਼ੀਡੈਂਸੀ ਲੈਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਹੋਰ ਰਾਹ ਅਖਤਿਆਰ ਕਰਨ ਦੀ ਬਜਾਏ, LMIA, refugee, ਇਹੋ ਜਿਹੇ ਰਾਹ ਅਖਤਿਆਰ ਕਰਨ ਦੀ ਬਜਾਏ ਸਟੱਡੀ ਪਰਮਿਟ ਵੱਲ ਨੂੰ ਵਧ ਜਾਓ। ਇਹੋ ਜਿਹਾ ਕੋਈ ਚੰਗਾ ਕੋਰਸ ਚੱਕ ਲਓ ਹੈਲਥ ਕੇਅਰ ਨਾਲ ਰਿਲੇਟਡ, ਜਿਹਦੇ ਵਿੱਚ ਕੋਆਪ ਹੋਵੇ। ਅੱਗੇ ਜਾ ਕੇ ਨਾ ਕੁਝ ਇਹੋ ਜਿਹੇ ਪ੍ਰੋਗਰਾਮਸ 100% ਖੁੱਲਣਗੇ ਜਿਹਦੇ ਵਿੱਚ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸੀ ਦਾ ਰਾਹ ਜਿਹੜਾ ਤੁਹਾਡੇ ਲਈ ਸੌਖਾ ਹੋ ਜਾਊਗਾ, ਸਾਰੇ ਉਹਨਾਂ ਕੈਂਡੀਡੇਟਸ ਵਾਸਤੇ ਸੌਖਾ ਹੋ ਜਾਊਗਾ ਜਿਹੜਾ ਚੰਗਾ ਪੜ੍ਹ ਰਹੇ ਨੇ, ਚੰਗੇ ਕੋਰਸ ਲੈ ਰਹੇ ਨੇ, ਕਿਉਂਕਿ ਹਾਲਾਤ ਸੇਮ ਨਹੀਂ ਰਹਿਣੇ ਬਹੁਤਾ ਲੰਮਾ ਸਮਾਂ। ਗਵਰਨਮੈਂਟ ਆਫ canada ਨੇ ਜੋ ਦਿਖਾਉਣਾ ਸੀ ਉਹ ਦਿਖਾਤਾ। ਉਹਨਾਂ ਨੇ ਦਿਖਾਤਾ ਕਿ ਇਮੀਗ੍ਰੈਂਟ ਗਲਤ ਨਹੀਂ, ਇਮੀਗ੍ਰੈਂਟ ਨੂੰ ਬੁਲਾਉਣਾ ਗਲਤ ਡਿਸੀਜਨ ਨਹੀਂ ਹੁੰਦਾ ਕਿਸੇ ਗਵਰਨਮੈਂਟ ਦਾ, ਚੰਗਾ ਡਿਸੀਜਨ ਆ, ਕਿਉਂਕਿ ਜਿਸ ਹਿਸਾਬ ਦੇ ਨਾਲ ਇਕਨੋਮਿਕਲੀ ਲਾਸਸ ਵੱਲ ਨੂੰ ਵਧ ਰਹੇ ਨੇ, ਆਮ ਪੋਪੂਲੇਸ਼ਨ ਜਿਹੜੀ canada 'ਚ ਰਹਿ ਰਹੀ ਸੀ, ਬਿਜ਼ਨਸ ਨੂੰ ਨੁਕਸਾਨ ਹੋਣੇ ਸ਼ੁਰੂ ਹੋਏ, ਘਰਾਂ ਦੀਆਂ ਮਾਰਗੇਜਸ ਨਿਕਲਣੀਆਂ ਬੰਦ ਹੋ ਗਈਆਂ, ਰੈਂਟ ਲਈ ਪ੍ਰਾਪਰਟੀਆਂ ਖਾਲੀ ਹੋ ਗਈਆਂ। ਇਹ ਸਾਰੀਆਂ ਚੀਜ਼ਾਂ ਲੋਕਾਂ ਦੇ ਨਾਲ ਹੀ ਚੱਲਣੀਆਂ ਨੇ, ਲੋਕਾਂ ਨਾਲ ਹੀ ਮੁਲਕ ਵੱਡੇ ਹੁੰਦੇ ਨੇ, ਲੋਕਾਂ ਨਾਲ ਹੀ ਇਕਨੋਮੀ ਵੱਡੀ ਹੁੰਦੀ ਆ। ਇਹ ਚੀਜ਼ ਹੁਣ ਸਾਨੂੰ ਸਮਝ ਆ ਗਈ ਆ। ਗਵਰਨਮੈਂਟ ਨੇ ਸਿਰਫ ਥੋੜ੍ਹਾ ਜਿਹਾ ਸਮਝਾਉਣਾ ਹੀ ਸੀ, ਉਹਨਾਂ ਨੂੰ ਵੀ ਪਤਾ ਲੱਗ ਗਿਆ, ਕਿਉਂਕਿ ਵੱਡੇ ਵੱਡੇ ਕਾਲਜਸ, ਯੂਨੀਵਰਸਿਟੀਜ਼ ਲਾਸਸ ਦੇ ਵਿੱਚ ਨੇ, ਵੱਡੇ ਪੱਧਰ ਦੇ ਉੱਤੇ ਲੇ ਆਫਸ ਹੋਣਗੇ। ਨਹੀਂ ਤਾਂ ਜੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਬਚਾਉਣਾ ਤਾਂ ਗਵਰਨਮੈਂਟ ਆਫ canada ਨੂੰ immigration ਤੋਂ ਸ਼ੁਰੂ ਕਰਨੀ ਪਊਗੀ। ਐਂਡ immigration ਕੱਲੀ ਸ਼ੁਰੂ ਨਹੀਂ ਹੋਊਗੀ, ਜਿਹੜੇ ਬੱਚੇ ਅੱਜ canada ਦੇ ਵਿੱਚ ਨੇ ਉਹਨਾਂ ਨੂੰ ਵੀ ਚੰਗੇ ਪਲਾਨਸ ਦੇ ਕੇ ਤੇ ਸੈਟਲ ਕੀਤਾ ਜਾਊਗਾ। ਸੋ ਤੁਸੀਂ ਲੀਗਲ ਤਰੀਕੇ ਦੇ ਨਾਲ, ਚੰਗੇ ਤਰੀਕੇ ਦੇ ਨਾਲ ਹੋਰ ਥੋੜ੍ਹਾ ਜਿਹਾ ਟਾਈਮ ਬਾਏ ਕਰੋ ਤੇ ਉਹਦਾ ਸਭ ਤੋਂ ਸੌਖਾ ਤਰੀਕਾ ਸਟੱਡੀ ਪਰਮਿਟ ਆ। ਤੁਸੀਂ ਵਧੇਰੇ ਜੇ ਇਸ ਪ੍ਰਤੀ ਜਾਣਕਾਰੀ ਲੈਣੀ ਆ ਤਾਂ GD Immigration ਨਾਲ ਕੰਟੈਕਟ ਕਰ ਲਓ। Thank you very much.